ਸਾਨੂੰ ਪਤਾ ਲੱਗ ਗਿਆ ਧਰਤੀ ਸ਼ਿਫਟ ਕਰਨ ਡਈ ਆ, ਤਾਂ ਉਹਦੇ ਲਈ ਚੇਤਨਾ ਦਾ ਲੈਵਲ ਵਧਾਉਣਾ ਪੈਣਾ, ਪੱਧਰ ਵਧਾਉਣਾ ਪੈਣਾ। ਉਹਦੇ ਲਈ ਫਿਰ ਕਰੀਏ ਕੀ? ਫਿਰ ਰੋਜ਼ਾਨਾ ਕੀ ਕੀ ਕਰਨਾ ਵਾ? ਰੋਜ਼ਾਨਾ ਦੋ ਧਿਆਨ ਕਰਨੇ ਆ। ਪਹਿਲਾ ਡੇਲੀ ਪ੍ਰੋਗਰਾਮਿੰਗ ਮੈਡੀਟੇਸ਼ਨ, ਰੋਜ਼ਾਨਾ ਪ੍ਰੋਗਰਾਮਿੰਗ ਵਾਲਾ ਧਿਆਨ। ਦੂਸਰਾ ਧਿਆਨ ਡਬਲ ਡਿਸਕ ਮੈਡੀਟੇਸ਼ਨ, ਦੋ ਡਿਸਕਾਂ ਵਾਲਾ ਧਿਆਨ। ਤੀਸਰਾ ਇਕੱਤੀ ਦਿਨ ਵਾਲੀ ਕਿਤਾਬ ਦੀ ਐਕਸਰਸਾਈਜ਼ ਕਰਨੀ ਰੋਜ਼ਾਨਾ। ਚੌਥਾ ਅਠੱਤਰ ਦਿਨ ਵਾਲੀ ਕਿਤਾਬ ਦੀ ਐਕਸਰਸਾਈਜ਼ ਕਰਨੀ ਰੋਜ਼ਾਨਾ। ਇਹ ਦੋਵੇਂ ਕਿਤਾਬਾਂ ਦਾ ਇੱਕ ਇੱਕ ਪੇਜ ਜਿਹੜਾ ਵਾ, ਪੰਨਾ ਵਾ, ਰੋਜ਼ਾਨਾ ਪੜ੍ਹਨਾ। ਇਹ ਚਾਰ ਚੀਜ਼ਾਂ ਵਾ, ਦੋ ਧਿਆਨ ਅਤੇ ਦੋ ਕਿਤਾਬਾਂ ਦੀ ਪ੍ਰੈਕਟਿਸ ਰੋਜ਼ਾਨਾ ਕਰਨੀ। ਇਹਦੇ ਨਾਲ ਚੇਤਨਾ ਦੇ ਪੱਧਰ ਦੇ ਵਿੱਚ ਕਾਫੀ ਵਾਧਾ ਹੁੰਦਾ, ਬਹੁਤ ਜ਼ਿਆਦਾ ਹੁੰਦਾ ਵਾ। ਅਤੇ ਬਾਕੀ ਮੇਰੇ ਗੁਰੂ ਦੀ ਟਿਕਟ 'ਤੇ ਜਾਣ ਨਾਲ ਵੀ ਫਰਕ ਪੈਂਦਾ ਵਾ, ਪਰ ਉਹਨਾਂ ਦੇ ਸਾਲ ਦੇ ਆਖਰ 'ਚ ਆਉਣਾ। ਅਤੇ ਇਹ ਜਿੰਨੀਆਂ ਵੀ ਚਾਰ ਚੀਜ਼ਾਂ ਵਾ, ਇਹ ਮੈਂ ਡਿਸਕ੍ਰਿਪਸ਼ਨ ਦੇ ਅੰਦਰ ਇਹਨਾਂ ਦੇ ਲਿੰਕ ਦੇ ਦੂੰਗਾ। ਅਤੇ ਜਿਹੜੀ ਦੋ ਕਿਤਾਬਾਂ ਵਾ, ਮੇਰੇ ਚੈਨਲ ਦੇ ਉੱਪਰ ਪਲੇਅਲਿਸਟ ਬਣੀ ਆ ਇਕੱਤੀ ਦਿਨ ਵਾਲੀ ਅਤੇ ਅਠੱਤਰ ਦਿਨ ਵਾਲੀ, ਦੋ ਕਿਤਾਬਾਂ, ਉਹਦੀ ਪ੍ਰੈਕਟਿਸ ਕਰ ਸਕਦੇ ਆ। ਅਤੇ ਜੇ ਉਹ ਲਿਖਣ ਵਾਲਾ ਸ ਤੁਹਾਨੂੰ ਚਾਹੀਦਾ ਉਹ ਅੰਗਰੇਜ਼ੀ ਦੇ ਅੰਦਰ ਕਿਤਾਬ ਹੋਏ ਤਾਂ ਉਹਦੀ ਪ੍ਰੈਕਟਿਸ ਕਰੀਏ, ਫਿਰ ਮੈਂ ਗਰੁੱਪ ਦੇ ਅੰਦਰ ਵੀ ਸ਼ੇਅਰ ਕਰ ਦੂੰਗਾ ਅਤੇ ਉਹ ਵੀ ਤੁਸੀਂ ਉੱਥੋਂ ਹੀ ਪ੍ਰੈਕਟਿਸ ਕਰ ਸਕਦੇ ਆ। ਇਹ ਚੌਵੇਂ ਹੀ ਤੁਹਾਨੂੰ ਲਿੰਕ ਜਿਹੜੇ ਆ ਗਰੁੱਪ ਦੇ ਅੰਦਰ ਵੀ ਦੇ ਸਕਦਾ ਵਾਂ, ਜਿਹੜਾ ਮੇਰਾ ਗਰੁੱਪ ਆ ਟੈਲੀਗ੍ਰਾਮ ਦੇ ਉੱਪਰ, ਇਹਦਾ ਵੀ ਲਿੰਕ ਵੀ ਦੇ ਦੂੰਗਾ ਇਹਦੇ ਨਾਲ ਹੀ। ਅਤੇ ਇਹ ਚਾਰ ਚੀਜ਼ਾਂ ਇਹ ਰੋਜ਼ਾਨਾ ਕਰ ਸਕਦੇ ਹਾਂ ਚੇਤਨਾ ਦਾ ਪੱਧਰ ਵਧਾਉਣ ਦੇ ਲਈ। ਧੰਨਵਾਦ।